ਕੀ ਤੁਸੀਂ ਵੀ ਹਰ ਰੋਜ਼ ਸਵੇਰੇ ਉੱਠਦੇ ਸਾਰ ਹੀ ਬੀਪੀ ਦੀ ਗੋਲੀ ਖਾਂਦੇ ਹੋ ਤੇ ਫੇਰ ਵੀ ਡਰ ਲੱਗਿਆ ਰਹਿੰਦਾ ਹੈ ਕਿ ਕਿਤੇ ਬੀਪੀ ਵੱਧ ਨਾ ਜਾਵੇ? ਦੋਸਤੋ, ਹਾਈ ਬਲੱਡ ਪ੍ਰੈਸ਼ਰ ਨੂੰ ਸਾਇਲੈਂਟ ਕਿਲਰ ਯਾਨੀ ਖਾਮੋਸ਼ ਕਾਤਲ ਕਿਹਾ ਜਾਂਦਾ ਹੈ, ਕਿਉਂਕਿ ਇਹ ਚੁੱਪ ਚਪੀਤੇ ਦਿਲ ਅਤੇ ਗੁਰਦਿਆਂ ਨੂੰ ਖਰਾਬ ਕਰ ਦਿੰਦਾ ਹੈ। ਪਰ ਕੀ ਤੁਹਾਨੂੰ ਪਤਾ ਹੈ ਕਿ ਤੁਹਾਡੀ ਰਸੋਈ ਵਿੱਚ ਹੀ ਤਿੰਨ ਅਜਿਹੀਆਂ ਚੀਜ਼ਾਂ ਪਈਆਂ ਹਨ ਜੋ ਬੀਪੀ ਦੀ ਗੋਲੀ ਜਿੰਨਾ ਹੀ ਅਸਰ ਰੱਖਦੀਆਂ ਹਨ? ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਇੱਕ ਅਜਿਹਾ ਦੇਸੀ ਫਾਰਮੂਲਾ ਦੱਸਾਂਗਾ ਜਿਸ ਵਿੱਚ ਖਾਣਾ ਪੀਣਾ ਅਤੇ ਸਾਹ ਲੈਣਾ ਸ਼ਾਮਲ ਹੈ। ਜੇ ਤੁਸੀਂ ਇਹ ਵੀਡੀਓ ਅੰਤ ਤੱਕ ਦੇਖ ਲਈ ਤਾਂ ਸਮਝੋ ਅੱਧੀ ਬਿਮਾਰੀ ਤਾਂ ਜਾਣਕਾਰੀ ਨਾਲ ਹੀ ਖਤਮ ਹੋ ਜਾਵੇਗੀ। ਆਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇੱਕ ਗਲਤਫਹਿਮੀ ਦੂਰ ਕਰਦੇ ਹਾਂ। ਸਾਨੂੰ ਲੱਗਦਾ ਹੈ ਕਿ ਸਿਰਫ ਨਮਕ ਬੰਦ ਕਰਨ ਨਾਲ ਬੀਪੀ ਠੀਕ ਹੋ ਜਾਵੇਗਾ। ਨਮਕ ਘਟਾਉਣਾ ਜ਼ਰੂਰੀ ਹੈ, ਪਰ ਉਸ ਤੋਂ ਵੀ ਜ਼ਰੂਰੀ ਹੈ ਪੋਟਾਸ਼ੀਅਮ ਵਧਾਉਣਾ। ਸਾਡੀ ਦੇਸੀ ਖੁਰਾਕ ਵਿੱਚ ਨਮਕ ਬਹੁਤ ਹੈ, ਪਰ ਪੋਟਾਸ਼ੀਅਮ ਘੱਟ ਹੈ। ਅੱਜ ਤੋਂ ਹੀ ਇਹ ਤਿੰਨ ਚੀਜ਼ਾਂ ਖਾਣੀਆਂ ਸ਼ੁਰੂ ਕਰੋ। ਨੰਬਰ ਇੱਕ, ਕੇਲਾ। ਰੋਜ਼ਾਨਾ ਇੱਕ ਕੇਲਾ, ਇਹ ਨਾੜੀਆਂ ਨੂੰ ਆਰਾਮ ਦਿੰਦਾ ਹੈ। ਨੰਬਰ ਦੋ, ਨਾਰੀਅਲ ਪਾਣੀ, ਸਵੇਰੇ ਖਾਲੀ ਪੇਟ। ਇਹ ਕੁਦਰਤੀ ਤੌਰ ਤੇ ਪਿਸ਼ਾਬ ਰਾਹੀਂ ਵਾਧੂ ਨਮਕ ਨੂੰ ਬਾਹਰ ਕੱਢਦਾ ਹੈ। ਨੰਬਰ ਤਿੰਨ, ਉਬਲੀ ਹੋਈ ਸ਼ੱਕਰਕੰਦੀ। ਚਾਹ ਦੇ ਨਾਲ ਬਿਸਕੁਟ ਦੀ ਜਗ੍ਹਾ ਸ਼ੱਕਰਕੰਦੀ ਖਾਵੋ। ਯਾਦ ਰੱਖੋ, ਅਚਾਰ ਅਤੇ ਪਾਪੜ ਤੁਹਾਡੇ ਸਭ ਤੋਂ ਵੱਡੇ ਦੁਸ਼ਮਣ ਹਨ। ਇਹਨਾਂ ਨੂੰ ਅੱਜ ਹੀ ਰਸੋਈ ਚੋਂ ਬਾਹਰ ਕੱਢ ਦਿਓ। ਹੁਣ ਵਾਰੀ ਹੈ ਉਸ ਨੁਸਖੇ ਦੀ ਜਿਸ ਨੂੰ ਆਯੁਰਵੇਦ ਵਿੱਚ ਰਾਮਬਾਣ ਮੰਨਿਆ ਗਿਆ ਹੈ, ਲਸਣ ਵਾਲਾ ਦੁੱਧ। ਬਹੁਤ ਲੋਕ ਕੱਚਾ ਲਸਣ ਖਾਂਦੇ ਹਨ, ਪਰ ਉਹ ਗਰਮੀ ਕਰਦਾ ਹੈ ਅਤੇ ਜਲਣ ਹੁੰਦੀ ਹੈ। ਸਹੀ ਤਰੀਕਾ ਸਿੱਖੋ। ਤੁਸੀਂ ਚਾਰ ਕਲੀਆਂ ਲਸਣ ਦੀਆਂ ਲੈਣੀਆਂ ਹਨ, ਉਹਨਾਂ ਨੂੰ ਥੋੜਾ ਕੁਚਲ ਲਵੋ। ਹੁਣ ਇੱਕ ਬਰਤਨ ਵਿੱਚ ਇੱਕ ਕੱਪ ਦੁੱਧ ਅਤੇ ਇੱਕ ਕੱਪ ਪਾਣੀ ਪਾਓ। ਇਸ ਵਿੱਚ ਲਸਣ ਪਾ ਕੇ ਉਬਾਲੋ। ਉਦੋਂ ਤੱਕ ਉਬਾਲੋ ਜਦੋਂ ਤੱਕ ਪਾਣੀ ਸੁੱਕ ਜਾਵੇ ਅਤੇ ਸਿਰਫ ਦੁੱਧ ਬਚੇ। ਇਸ ਨੂੰ ਛਾਣ ਕੇ ਰਾਤ ਨੂੰ ਸੌਣ ਵੇਲੇ ਪੀਓ। ਇਹ ਦੁੱਧ ਤੁਹਾਡੀਆਂ ਖੂਨ ਦੀਆਂ ਨਾੜੀਆਂ ਨੂੰ ਖੋਲ੍ਹਦਾ ਹੈ ਅਤੇ ਕੋਲੇਸਟ੍ਰੋਲ ਵੀ ਘਟਾਉਂਦਾ ਹੈ। ਸਿਰਫ ਸੱਤ ਦਿਨ ਵਰਤ ਕੇ ਦੇਖੋ, ਫਰਕ ਮਹਿਸੂਸ ਹੋਵੇਗਾ। ਜੇਕਰ ਤੁਹਾਨੂੰ ਦੁੱਧ ਪਸੰਦ ਨਹੀਂ ਤਾਂ ਦੂਜਾ ਤਰੀਕਾ ਹੈ ਅਲਸੀ। ਖਾਣਾ ਖਾਣ ਤੋਂ ਬਾਅਦ ਅਸੀਂ ਸੌਂਫ ਖਾਂਦੇ ਹਾਂ, ਬਸ ਉਸ ਵਿੱਚ ਭੁੰਨੀ ਹੋਈ ਅਲਸੀ ਮਿਲਾ ਲਵੋ। ਇਸ ਵਿੱਚ ਓਮੇਗਾ ਥ੍ਰੀ ਹੁੰਦਾ ਹੈ ਜੋ ਦਿਲ ਦੀ ਸੋਜ ਘਟਾਉਂਦਾ ਹੈ। ਤੇ ਜੇਕਰ ਬੀਪੀ ਬਹੁਤ ਪੁਰਾਣਾ ਹੈ ਤਾਂ ਅਰਜੁਨ ਦੀ ਛਾਲ ਦੀ ਚਾਹ ਸ਼ੁਰੂ ਕਰੋ। ਜਿਵੇਂ ਅਸੀਂ ਆਮ ਚਾਹ ਬਣਾਉਂਦੇ ਹਾਂ, ਬਸ ਚਾਹ ਪੱਤੀ ਦੀ ਜਗ੍ਹਾ ਅਰਜਨ ਦੀ ਛਾਲ ਦਾ ਪਾਊਡਰ ਪਾਓ। ਇਹ ਦਿਲ ਦੀਆਂ ਮਾਸਪੇਸ਼ੀਆਂ ਨੂੰ ਲੋਹੇ ਵਰਗਾ ਮਜ਼ਬੂਤ ਕਰ ਦਿੰਦਾ ਹੈ। ਦੋਸਤੋ, ਖਾਣ ਪੀਣ ਦਾ ਅਸਰ ਹਫ਼ਤੇ ਬਾਅਦ ਹੁੰਦਾ ਹੈ, ਪਰ ਸਾਹ ਲੈਣ ਦਾ ਅਸਰ ਪੰਜ ਮਿੰਟਾਂ ਵਿੱਚ ਹੁੰਦਾ ਹੈ। ਜੇਕਰ ਬੀਪੀ ਵਧਿਆ ਹੋਇਆ ਮਹਿਸੂਸ ਹੋਵੇ ਤਾਂ ਚੰਦਰ ਭੇਦਨ ਪ੍ਰਾਣਾਯਾਮ ਕਰੋ। ਆਪਣੇ ਸੱਜੇ ਹੱਥ ਦੇ ਅੰਗੂਠੇ ਨਾਲ ਸੱਜਾ ਨੱਕ ਬੰਦ ਕਰੋ। ਹੁਣ ਸਿਰਫ ਖੱਬੇ ਨੱਕ ਰਾਹੀਂ ਲੰਬਾ ਸਾਹ ਲਵੋ ਅਤੇ ਖੱਬੇ ਰਾਹੀਂ ਹੀ ਬਾਹਰ ਕੱਢੋ। ਯਾਦ ਰੱਖੋ, ਸਿਰਫ ਖੱਬਾ ਨੱਕ। ਸਾਡਾ ਖੱਬਾ ਪਾਸਾ ਠੰਡਾ ਹੁੰਦਾ ਹੈ, ਇਹ ਦਿਮਾਗ ਨੂੰ ਸ਼ਾਂਤ ਕਰਦਾ ਹੈ ਅਤੇ ਬੀਪੀ ਤੁਰੰਤ ਹੇਠਾਂ ਲਿਆਉਂਦਾ ਹੈ। ਰੋਜ਼ਾਨਾ ਸਿਰਫ ਦਸ ਮਿੰਟ ਇਹ ਜ਼ਰੂਰ ਕਰੋ। ਜਾਂਦੇ ਜਾਂਦੇ ਇੱਕ ਬਹੁਤ ਜ਼ਰੂਰੀ ਗੱਲ, ਇਹ ਸਾਰੇ ਘਰੇਲੂ ਨੁਸਖੇ ਬਹੁਤ ਕਾਰਗਰ ਹਨ, ਪਰ ਜੇਕਰ ਤੁਹਾਡਾ ਬੀਪੀ ਇੱਕ ਸੌ ਅੱਸੀ ਇੱਕ ਸੌ ਵੀਹ ਤੋਂ ਉੱਪਰ ਚਲਾ ਜਾਵੇ, ਛਾਤੀ ਵਿੱਚ ਦਰਦ ਹੋਵੇ ਜਾਂ ਸਾਹ ਔਖਾ ਆਵੇ ਤਾਂ ਘਰੇਲੂ ਇਲਾਜ ਨਹੀਂ ਕਰਨਾ, ਸਿੱਧਾ ਹਸਪਤਾਲ ਜਾਣਾ ਹੈ। ਅਤੇ ਹਾਂ, ਡਾਕਟਰ ਦੀ ਸਲਾਹ ਤੋਂ ਬਿਨਾਂ ਆਪਣੀ ਪੁਰਾਣੀ ਦਵਾਈ ਬੰਦ ਨਹੀਂ ਕਰਨੀ। ਤਾਂ ਦੋਸਤੋ, ਅੱਜ ਤੋਂ ਹੀ ਲਸਣ ਵਾਲਾ ਦੁੱਧ, ਅਲਸੀ ਅਤੇ ਖੱਬੇ ਨੱਕ ਵਾਲਾ ਸਾਹ ਆਪਣੀ ਰੁਟੀਨ ਵਿੱਚ ਸ਼ਾਮਲ ਕਰੋ। ਜੇ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਬਜ਼ੁਰਗਾਂ ਨਾਲ ਸ਼ੇਅਰ ਜ਼ਰੂਰ ਕਰੋ। ਤੰਦਰੁਸਤ ਰਹੋ, ਖੁਸ਼ ਰਹੋ।